ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਵੀ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੀਕਾ ਮੰਡੀ ਦੀ, ਜਿੱਥੇ ਲੱਗਿਆ ਪੰਦਰਾਂ ਸੌ ਨੌ ਸਤਾਈ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਜੀ। ਕੈਥਲ ਮੰਡੀ ਤਿੰਨ ਹਜ਼ਾਰ ਰੁਪਏ ਜੀ। ਕਰਨਾਲ ਮੰਡੀ ਰਹੀ ਹੈ ਪੰਦਰਾਂ ਸੌ ਨੌ ਬੱਤੀ ਸੌ ਤੇ ਅੱਸੀ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ, ਜਿੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਚੌਂਤੀ ਸੌ ਤੇ ਇਕੱਤੀ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਸ਼ਾਹਜਹਾਨਪੁਰ ਮੰਡੀ, ਪੀ ਆਰ ਤੇਰਾਂ ਸੋਲਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ, ਪੀ ਆਰ ਛੱਬੀ ਅਠਾਰਾਂ ਸੌ ਤੋਂ ਲੈ ਕੇ ਇੱਕੀ ਸੌ ਰੁਪਏ ਜੀ। ਫਿਰ ਆਉਂਦੀ ਜੀ ਗਣਗੋਹ ਮੰਡੀ, ਜਿੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਇਕੱਤੀ ਸੌ ਰੁਪਏ ਜੀ। ਟੋਹਾਣਾ ਮੰਡੀ ਬੱਤੀ ਸੌ ਇੱਕੀ ਰੁਪਏ ਜੀ। ਲਾਡਵਾ ਮੰਡੀ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਤੇ ਪੰਤਾਲੀ ਰੁਪਈਆਂ ਦੇ ਕਰ ਰਿਹਾ। ਅੱਗੇ ਆਉਂਦੀ ਹੈ ਜੀ ਕੋਟਕਪੂਰਾ ਮੰਡੀ ਤੇਤੀ ਸੌ ਤੀਹ ਰੁਪਏ ਜੀ। ਫਾਜ਼ਿਲਕਾ ਮੰਡੀ ਤਿੰਨ ਹਜ਼ਾਰ ਇਕਵੰਜਾ ਰੁਪਏ ਜੀ। ਕੁਦਰਾ ਮੰਡੀ ਇੱਥੇ ਰਿਹਾ ਜੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦੂਜੀ ਮਾਰਕੀਟ ਦੀ, ਦੂਜੀ ਮਾਰਕੀਟ ਦੇ ਵਿੱਚ ਜਿਹੜਾ ਐਵਰੇਜ ਮਾਲ ਦਾ ਰੇਟ ਰਿਹਾ ਜੀ ਉਹ ਚੌਵੀ ਸੌ ਰੁਪਈਏ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਰਿਹਾ। ਜਿਵੇਂ ਨਰੇਲਾ ਮੰਡੀ ਦੀ ਗੱਲ ਕਰੀਏ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਇਕਵੰਜਾ ਰੁਪਈਏ ਤੱਕ ਰਿਹਾ। ਰਦੌਰ ਮੰਡੀ ਦਾ ਰੇਟ ਰਿਹਾ ਜਿਹੜਾ ਪੱਚੀ ਸੌ ਤੋਂ ਲੈ ਕੇ ਬੱਤੀ ਸੌ ਰੁਪਈਏ ਤੱਕ ਰਿਹਾ ਜੀ। ਸਤਾਰਾਂ ਅਠਾਰਾਂ ਦਾ ਕੱਲ੍ਹ ਦਾ ਰੇਟ ਰਿਹਾ ਜੀ ਚੌਂਤੀ ਸੌ ਤੇ ਇਕੱਤੀ ਰੁਪਈਏ ਜੀ। ਹੁਣ ਅੱਗੇ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਜੈਪੁਰ ਮੰਡੀ ਚੁਹੱਤਰ ਸੌ ਜੀ, ਭਰਤਪੁਰ ਮੰਡੀ ਉਣਹੱਤਰ ਸੌ ਪਚਵੰਜਾ ਰੁਪਈਏ, ਦਿੱਲੀ ਮੰਡੀ ਬਹੱਤਰ ਸੌ ਰੁਪਈਏ ਜੀ। ਬਰਵਾਲਾ ਮੰਡੀ ਰਹੀ ਹੈ ਛਿਆਹਠ ਸੌ ਤੋਂ ਲੈ ਕੇ ਛਿਆਹਠ ਸੌ ਤੇ ਪੰਜਾਹ ਰੁਪਈਆਂ ਤੱਕ। ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਗੱਲ ਗਈ ਹੈ ਅਠਾਹਠ ਸੌ ਤੇ ਸੱਤਰ ਰੁਪਈਆਂ ਤੱਕ। ਐਵਰੇਜ ਕੁਆਲਿਟੀ ਰਹੀ ਹੈ ਜੀ ਚੌਂਹਠ ਸੌ ਤੇ ਅੱਸੀ ਰੁਪਈਆਂ ਤੱਕ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਕੱਲ੍ਹ ਦੇ ਰੇਟ ਰਿਹਾ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦਿੱਲੀ ਮੰਡੀ ਦੀ। ਦਿੱਲੀ ਮੰਡੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ ਉਹ ਅਠਾਈ ਸੌ ਤੇ ਚਾਲੀ ਰੁਪਈਆਂ ਤੱਕ ਰਿਹਾ। ਓਵਰਆਲ ਮਾਰਕੀਟ ਦੇ ਵਿੱਚ ਜੇ ਗੱਲ ਕਰੀਏ ਪੰਜਾਬ ਮਾਰਕੀਟ ਦੀ, ਪੰਜਾਬ ਮਾਰਕੀਟ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ ਛੱਬੀ ਸੌ ਸੱਤਰ ਰੁਪਈਏ ਐਜ਼ ਸਟੇਬਲ ਬਣਿਆ ਹੋਇਆ ਜੀ। ਅੰਮ੍ਰਿਤਸਰ ਮੰਡੀ ਵੀ ਛੱਬੀ ਸੌ ਸੱਤਰ ਰੁਪਈਏ ਰਹੀ ਹੈ ਜੀ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਖੰਨਾ ਮੰਡੀ ਦੀ, ਖੰਨਾ ਮੰਡੀ ਸਾਢੇ ਛੱਬੀ ਸੌ, ਲੁਧਿਆਣਾ ਮੰਡੀ ਛੱਬੀ ਸੌ ਸੱਤਰ ਰੁਪਈਏ ਜੀ, ਕੋਟਕਪੂਰਾ ਮੰਡੀ ਛੱਬੀ ਸੌ ਰੁਪਈਏ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੀਆਂ ਰੇਟਾਂ ਦੀ। ਮੱਕੀ ਦੇ ਜਿਹੜੇ ਕੱਲ੍ਹ ਦੇ ਰੇਟ ਰਿਹਾ ਜੀ, ਬਿਹਾਰ ਲਾਈਨ ਰਹੀ ਹੈ ਜੀ ਛੱਬੀ ਸੌ ਰੁਪਈਏ, ਯੂਪੀ ਲਾਈਨ ਤੇਈ ਸੌ ਰੁਪਈਏ। ਪੰਜਾਬ ਦੇ ਵਿੱਚ ਜੇ ਰਾਜਪੁਰਾ ਮੰਡੀ ਦੀ ਗੱਲ ਕਰੀਏ ਤੇਈ ਸੌ ਤੇ ਸੱਠ ਰੁਪਈਆਂ ਤੱਕ ਕੱਲ੍ਹ ਮੱਕੀ ਸੇਲ ਹੋਈ ਹੈ ਜੀ। ਹੁਣ ਜੇ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਾਸਮਤੀ ਦੇ ਰੇਟਾਂ ਦੀ, ਤਾਂ ਬਾਸਮਤੀ ਦੇ ਜਿਹੜੇ ਰੇਟ ਹੈ ਜੀ ਹਾਲ ਦੀ ਘੜੀ ਐਜ਼ ਸਟੇਬਲ ਬਣੇ ਹੋਏ ਆ। ਚੌਵੀ ਸੌ ਤੋਂ ਲੈ ਕੇ ਚੌਂਤੀ ਸੌ ਤੱਕ ਪੰਦਰਾਂ ਸੌ ਨੌ ਵਿਕ ਰਿਹਾ। ਜਿਵੇਂ ਜਿਵੇਂ ਕੁਆਲਿਟੀ ਅਪ ਜਾਂ ਮੰਨ ਕੇ ਡਾਊਨ ਜਾਈ ਜਾਂਦੀ ਹੈ, ਉਸ ਹਿਸਾਬ ਦੇ ਨਾਲ ਰੇਟ ਲੱਗ ਰਹੇ ਨੇ। ਪਰ ਹਾਲ ਦੀ ਘੜੀ ਪਿਛਲੇ ਨਾਲੋਂ ਪਿਛਲੇ ਸਾਲ ਨਾਲੋਂ ਪੰਦਰਾਂ ਸੌ ਨੌ ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਈਆ ਤੇਜ਼ ਚੱਲ ਰਿਹਾ ਜੀ।